ਇੱਕ ਤੋਂ ਇੱਕ ਵੱਧ ਕੇ ਮੁੰਡਾ ਹੈ ਕਿ ਨਹੀਂ? ਆਪਾਂ ਤਾਂ ਰੋਜ਼ ਭੰਗੜਾ ਦੇਖਦੇ ਹਾਂ ਅਸੀਂ, ਪਰ ਅੱਜ ਕਮਾਲ ਕੀਤੀ ਪਈ ਸਾਰਿਆਂ ਨੇ, ਪੂਰਾ ਜ਼ੋਰ ਲਾਇਆ। ਮੈਂ ਕਿਹਾ ਪੈਂਟ ਦੀਆਂ ਕਰੀਜ਼ਾਂ ਤੋਂ ਲੈ ਕੇ ਟਾਈਆਂ, ਪੱਗਾਂ, ਰੇਵਲਾਂ ਤੱਕ। ਇੱਧਰ ਵੀ ਤੁਹਾਡੇ ਵੀ ਸੂਟ ਬਹੁਤ ਸੋਹਣੇ ਸਾਰਿਆਂ ਦੇ, ਮੈਂ ਗੁੱਸਾ ਹੀ ਨਾ ਕਰ ਜਿਓ, ਪਰ ਜ਼ਿਆਦਾ ਤਿਆਰੀ ਇਹਨਾਂ ਦੀ ਹੁੰਦੀ ਹੈ। ਆਪਾਂ ਫੇਰ ਵੀ ਕਿਤੇ ਨਾ ਕਿਤੇ ਕੰਪਰੋਮਾਈਜ਼। ਨਹੀਂ, ਪੰਪ ਨਹੀਂ ਹੈ, ਸੱਚੀ ਗੱਲ ਹੈ। ਕਹਿੰਦੇ ਪੰਪ ਦੇ ਦੇ, ਪੰਪ ਦੀ ਬਹੁਤ ਲੋੜ ਪੈਂਦੀ ਹੈ, ਸੱਚੀ ਕਹਿੰਦਾ। ਕਈ ਵਾਰੀ ਨਾ ਬੰਦੇ ਨੂੰ ਪੰਪ ਦਿੱਤਾ ਹੋਵੇ ਤਾਂ ਬੰਦਾ ਉਹ ਕੰਮ ਕਰ ਜਾਂਦਾ ਜਿਹੜਾ ਕਦੇ ਕਰ ਹੀ ਨਹੀਂ ਸਕਦਾ। ਪੰਪ ਦਿੱਤਾ ਸੀ, ਕਹਿੰਦੇ ਪੰਪ ਦੇ ਕੇ ਤਾਂ ਅਸੀਂ ਤਾਂ ਵਿਆਹ ਕਰਾਤਾ। ਵਾਹ ਵਾਹ ਵਾਹ। ਮੋਤੀਆ, ਚਮੇਲੀ ਤੇ ਗੁਲਾਬ ਇਕੱਠੇ ਕੀਤੇ ਨੇ, ਇੱਕ ਇੱਕ ਕਰਕੇ ਖੁਆਬ ਇਕੱਠੇ ਕੀਤੇ ਨੇ। ਆਪਣੇ ਯਾਰਾਂ ਦੇ ਮੈਂ ਆਪੇ ਲੜ ਲੱਗਿਆ, ਚੰਗੇ ਚੰਗੇ ਛੱਡ ਕੇ ਖਰਾਬ ਇਕੱਠੇ ਕੀਤੇ ਨੇ। ਇਹ ਸਭ ਇੱਕੋ ਜਿਹੇ ਆ। ਦੁਨੀਆ ਮੇਲੇ ਜਾਂਦੀ ਆ ਵੇ ਸੋਹਣੇ ਹਾਰ ਸ਼ਿੰਗਾਰ ਲਗਾ ਕੇ, ਸਭ ਸੱਜਣ ਸੱਜਣੀਆਂ ਵੇ ਸੋਹਣਿਆ ਫਿਰਨ ਕੰਗਣੀਆਂ ਪਾ ਕੇ। ਚੱਲ ਅਸੀਂ ਵੀ ਚੱਲੀਏ ਵੇ।